ਵਾਹਿਗੁਰੂ, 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 ਵਾਹਿਗੁਰੂ।
ਲਗਾਤਾਰ ਹੀ SGPC ਵੱਲੋਂ ਅਤੇ ਕਾਰ ਸੇਵਾ ਵਾਲੇ ਸੰਪਰਦਾਵਾਂ ਦੇ ਸਹਿਯੋਗ ਨਾਲ ਗੁਰਦੁਆਰਿਆਂ ਵਿੱਚ ਕਾਰ ਸੇਵਾ ਦੇ ਕਾਰਜ ਕੀਤੇ ਜਾ ਰਹੇ ਹਨ। ਇਸੇ ਦੇ ਚਲਦਿਆਂ ਗੁਰਦੁਆਰਾ ਸ਼ਹੀਦਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਵਿਖੇ Langar Hall ਦੀ ਪਹਿਲੀ ਮੰਜ਼ਿਲ ਦਾ ਲੈਂਟਰ SGPC ਅਤੇ ਸੰਤ ਬਾਬਾ ਕਾਰ ਸੇਵਾ ਭੂਰੀ ਵਾਲਿਆਂ ਦੇ ਸਹਿਯੋਗ ਨਾਲ ਪਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤ ਵੀ ਪੁੱਜੀ। ਇਸ ਮੌਕੇ ਤੇ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲਿਆਂ ਦਾ ਕਹਿਣਾ ਹੈ ਕਿ ਲਗਾਤਾਰ ਹੀ ਸੰਗਤ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬਾਨ ਵਿੱਚ ਸੇਵਾਵਾਂ ਚੱਲ ਰਹੀਆਂ ਹਨ, ਜਿਸ ਦੇ ਚੱਲਦਿਆਂ ਅੱਜ Langar Hall ਦੀ ਪਹਿਲੀ ਮੰਜ਼ਿਲ ਦਾ ਲੈਂਟਰ ਸੰਗਤ ਦੇ ਸਹਿਯੋਗ ਨਾਲ ਪਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਪ ਸਰਬੱਤ ਸੰਗਤਾਂ ਦੇ ਭਰਪੂਰ ਸਹਿਯੋਗ ਨਾਲ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਨੂੰ ਖੁੱਲ੍ਹਾ ਕਰਨ ਵਾਸਤੇ ਸਭ ਤੋਂ ਪਹਿਲਾਂ ਇੱਥੇ ਜੋ 1 ਏਕੜ ਦੇ ਆਸ-ਪਾਸ ਜਿਹੜੀ ਕੋਈ 40-50 ਕਰੋੜ ਦੀ ਜਗ੍ਹਾ ਖਰੀਦ ਕੀਤੀ ਗਈ। ਉਸ ਤੋਂ ਬਾਅਦ ਇੱਥੇ ਬੇਸਮੈਂਟ ਦੀ ਪਟਾਈ ਕਰਕੇ ਤਿੰਨ ਮੰਜ਼ਲਾਂ ਅੰਡਰਗਰਾਉਂਡ ਕਾਰ ਪਾਰਕਿੰਗ ਜਿਹੜੀ ਬਣਾਈ ਗਈ, ਉਹਦੇ ਸਾਰੇ ਲੈਂਟਰ ਜਿਹੜੇ ਆ ਕੰਪਲੀਟ ਹੋ ਚੁੱਕੇ ਆ। ਉਸ ਤੋਂ ਬਾਅਦ ਫਿਰ ਜਿਹੜੀ ਹੈ ਉਸਦੇ ਉੱਪਰ ਦੋ ਮੰਜ਼ਲਾਂ Langar Hall ਜਿਹੜੀ ਸੇਵਾ ਆਰੰਭ ਹੋ ਚੁੱਕੀ ਹੈ। ਇੱਕ ਮੰਜ਼ਲ ਦਾ ਲੈਂਟਰ ਪਾਇਆ ਜਾ ਚੁੱਕਾ ਹੈ ਔਰ ਅੱਜ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਜਿਹੜਾ ਦੂਜੀ ਮੰਜ਼ਿਲ ਦਾ ਜਿਹੜਾ ਲੈਂਟਰ ਆਰੰਭ ਕੀਤਾ ਗਿਆ। ਇਸ ਜਿਹੜੀ ਸਾਰੀ ਬਿਲਡਿੰਗ, ਇਹ ਸਾਰੀ ਮਤਲਬ ਕਾਰ ਪਾਰਕਿੰਗ ਵਿੱਚ ਵੀ ਬਹੁਤ ਸੰਗਤਾਂ ਦੀ ਵੱਡੀ ਸਹੂਲਤ ਹੈ। ਉਹ ਲੰਗਰ ਛਕਣ ਵਾਸਤੇ ਵੀ ਜੇ ਡਬਲ ਸਟੋਰੀ ਜਿਹਦੇ ਵਿੱਚ ਕੋਈ 2000 ਦੇ ਕਰੀਬ ਦੋਨਾਂ ਹਾਲਾਂ ਦੇ ਵਿੱਚ ਸੰਗਤ ਜਿਹੜੀ ਹੈ ਇੱਕ ਟਾਈਮ ਪ੍ਰਸ਼ਾਦਾ ਛਕ ਸਕਦੀ ਹੈ। ਉਹਦੇ ਵਾਸਤੇ ਸੰਗਤ ਦੇ ਲਿਫਟਾਂ ਵਗੈਰਾ, ਏਸੀ, ਹੋਰ ਕਈ ਆਧੁਨਿਕ ਜਿਹੜੀਆਂ ਸਹੂਲਤਾਂ ਜਿਹੜੀਆਂ ਉਹ ਇਹਦੇ ਵਿੱਚ ਦਿੱਤੀਆਂ ਜਾ ਰਹੀਆਂ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਉਪਰਾਲੇ ਕੀਤੇ ਜਾਣਗੇ, ਕਿਉਂਕਿ ਸੰਗਤ ਦੀ ਜਿਹੜੀ ਗਿਣਤੀ ਆ ਗੁਰੂ ਘਰਾਂ ਦੇ ਵਿੱਚ ਵੱਧਦੀ ਨਜ਼ਰ ਆ ਰਹੀ ਆ। ਬਾਬਾ ਜੀ ਪਹਿਲਾਂ ਹੀ ਬਹੁਤ ਕੰਮ ਕਰਦੇ ਪਏ ਨੇ ਗੁਰੂ Amritsar ਦੇ।
ਜੇ ਹੁਣ ਆਪਾਂ ਸੰਗਤ ਦੀ ਵੱਧਦੀ ਆਮਦ ਨੂੰ ਵੇਖੀਏ ਤੇ ਜਗ੍ਹਾ ਤੇ ਅਜੇ ਵੀ ਬਹੁਤ ਘੱਟ ਹੈ, ਹਾਂਜੀ ਆ, ਤੇ ਨਾਲ ਆਸ-ਪਾਸ ਜਿੰਨੀ ਵੀ ਜਗ੍ਹਾ ਖਰੀਦੀ ਜਾਵੇ ਤੇ ਉਹ ਵੈਸੇ ਖਰੀਦ ਲੈਣੀ ਚਾਹੀਦੀ ਹੈ। ਚਲੋ ਮਹਾਰਾਜ ਕਿਰਪਾ ਕਰਨ, ਇਹ ਪਹਿਲਾਂ ਪ੍ਰੋਜੈਕਟ ਸਾਰਾ ਕੰਪਲੀਟ ਕਰ ਲਿਆ ਜਾਵੇ, ਫਿਰ ਅੱਗੇ ਜੋ ਮਹਾਰਾਜ ਉਪਰਾਲਾ ਕਰੇਗਾ ਉਹ ਜ਼ਰੂਰ ਕਰਾਂਗੇ। ਹਾਂਜੀ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ? ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਕੁਝ ਹੁੰਦਾ ਹੈ।
ਬਾਈ ਵੀ ਜਿੰਨੇ ਵੀ ਸੇਵਾ ਦੇ ਕਾਰਜ ਨੇ, ਇਹ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਪੂਰੇ ਹੁੰਦੇ ਹੈ ਤੇ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਯੋਗਦਾਨ ਪਾ ਕੇ, ਆਪਣਾ ਹਿੱਸਾ ਪਾ ਕੇ, ਸਰੀਆ ਸੀਮੈਂਟ ਭੇਜ ਕੇ ਜਿਹੜਾ ਵਾ ਇਹ ਸੇਵਾ ਦੇ ਵਿੱਚ ਆਪ ਜੀ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਜੀ ਦੀ ਸੇਵਾ ਕਰ ਰਹੇ ਨੇ, ਉੱਥੇ ਹੀ ਪੰਜਾਬ ਦੇ ਵੱਖ-ਵੱਖ ਗੁਰਦੁਆਰਾ ਸਾਹਿਬਾਨ ਦੀ ਸੇਵਾ ਕਰ ਰਹੇ ਨੇ। ਇਹਨਾਂ ਵੱਲੋਂ ਅੱਜ ਪਾਰਕਿੰਗ ਦਾ ਤੇ ਜੋ Langar Hall ਬਣ ਰਿਹਾ, ਉੱਥੇ ਦੇ ਲੈਂਟਰ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਕਿਉਂਕਿ ਇੱਥੇ ਬੜਾ ਵੱਡਾ ਇਹਨਾਂ ਦਾ ਉਪਰਾਲਾ ਸੀ। ਪਹਿਲਾਂ ਜਗ੍ਹਾ ਮੁੱਲ ਖਰੀਦ ਕੇ, ਉਹ ਜਿਹੜੀ ਜਗ੍ਹਾ ਮਤਲਬ ਲੱਖਾਂ 'ਚ ਉਹ ਇਹਨਾਂ ਨੂੰ ਕਰੋੜਾਂ ਰੁਪਈਆ ਹੀ ਦੇ ਕੇ ਖਰੀਦਣੀ ਪਈ। ਮੈਂ ਸਮਝਦਾ ਕਿ ਇਹਨਾਂ ਵੱਲੋਂ ਇਹ ਬੜਾ ਵੱਡਾ ਉਪਰਾਲਾ ਕੀਤਾ ਗਿਆ। ਜਿੱਥੇ Langar Hall ਦੀ ਲੋੜ ਸੀ, ਪਾਰਕਿੰਗ ਦੀ ਲੋੜ ਸੀ, ਉਹ ਇਹਨਾਂ ਨੇ ਸੰਗਤਾਂ ਦੇ ਸਹਿਯੋਗ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਸ ਪੂਰਨ ਕਰ ਰਹੇ ਨੇ। ਮੈਂ ਅੱਜ ਦੇ ਇਹ ਲੈਂਟਰ ਪਾਉਣ ਤੇ ਬਾਬਾ ਜੀ ਨੂੰ ਅਤੇ ਸਮੁੱਚੀ ਪਹੁੰਚੀ ਸੰਗਤ ਨੂੰ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਤੇ ਸੰਗਤ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਨਾਲ ਵੱਧ ਤੋਂ ਵੱਧ ਸੇਵਾ ਕਰਕੇ, ਚਾਹੇ ਉਹ ਮਾਈਕ ਰੂਪ 'ਚ ਹੋਵੇ, ਚਾਹੇ ਸੀਮੈਂਟ ਸਰੀਆ, ਉਹ ਵੱਧ ਤੋਂ ਵੱਧ ਦੇ ਕੇ ਬਾਬਾ ਜੀ ਨਾਲ ਸਹਿਯੋਗ ਕਰਨ, ਤਾਂ ਜਿਹੜੀ ਇਹ ਸੇਵਾ ਹੈ ਉਹ ਨੇਪਰੇ ਚੜ੍ਹ ਸਕੇ।
ਸਕੱਤਰ ਸਾਹਿਬ, ਲੱਗਦਾ ਕਿ ਸੰਗਤ ਬਹੁਤ ਇੱਥੇ ਪਹੁੰਚਦੀ ਹੈ, ਚੁਪਹਿਰਾ ਸਾਹਿਬ ਵੀ ਕੱਟਦੀ ਹੈ, ਸਰਾਂ ਦੀ ਤੇ ਲੰਗਰ ਦੀ ਬਹੁਤ ਜ਼ਰੂਰਤ ਸੀ ਇੱਥੇ, ਕਿਉਂਕਿ ਗੱਡੀਆਂ ਬਾਹਰ ਲੱਗਦੀਆਂ ਸੀ, ਬਹੁਤ ਮੁਸ਼ਕਲ ਆਉਂਦੀ ਖੜ੍ਹੇ।
ਦੇਖੋ, ਜਿੰਨੀ ਹੁਣ ਸੰਗਤ ਇਸ ਅਸਥਾਨ ਤੇ, ਬਾਬਾ ਦੀਪ ਸਿੰਘ ਦੇ ਅਸਥਾਨ ਤੇ ਆ ਰਹੀ ਆ, ਉਸ ਲਈ ਇਹ ਪ੍ਰਬੰਧ ਬਹੁਤ ਛੋਟੇ ਸੀ ਤੇ ਉਹਨਾਂ ਪ੍ਰਬੰਧਾਂ ਨੂੰ ਹੀ ਵਿਸਤਾਰ ਰੂਪ ਕਰ ਦੇਣ ਲਈ, ਵਡੇਰਾ ਕਰਨ ਲਈ ਜਿਹੜੀਆਂ ਸਰਾਵਾਂ ਅਤੇ ਪਾਰਕਿੰਗ ਜਿਹੜੀ ਉਹਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ 'ਚ ਇਹ ਹੋਰ ਲੋੜ ਪੈਣੀ ਆ, ਜਿੰਨਾ ਕਿ ਸੰਗਤ ਦਾ ਵਾਧਾ ਹੋ ਰਿਹਾ ਹੈ। ਤਾਂ ਬਾਬਾ ਜੀ ਨੂੰ ਅਸੀਂ ਹੋਰ ਬੇਨਤੀ ਕਰਾਂਗੇ, ਵੱਧ ਤੋਂ ਵੱਧ ਜੇ ਹੋਰ ਵੀ ਲਾਗੇ ਕੋਈ ਜਗ੍ਹਾ ਮਿਲਦੀ ਹੋਵੇ, ਉਹ ਵੀ ਲੈ ਕੇ ਤੇ ਵੱਧ ਤੋਂ ਵੱਧ ਸਰਾਂ ਅਤੇ Langar Hall, ਪਾਰਕਿੰਗ ਬਣਾਉਣ।
ਮੈਨੂੰ ਲੱਗਦਾ ਕਿ ਸੰਗਤ ਨੂੰ ਸਹਿਯੋਗ ਪਾਉਣਾ ਚਾਹੀਦਾ ਜੀ ਇਸ ਚੀਜ਼ ਦੇ।
ਸੰਗਤ, ਮੈਂ ਵਿੱਚ ਤਾਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਸੰਗਤ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ 'ਚ ਹਿੱਸਾ ਪਾਵੇ ਤੇ ਬਾਬਾ ਜੀ, ਕਿਉਂਕਿ ਬਾਬਾ ਜੀ ਦੇ ਇਹ ਜਿੰਨਾ ਵੀ ਕੰਮ ਚੱਲਦਾ, ਇਹ ਸੰਗਤਾਂ ਸਹਿਯੋਗ ਨਾਲ ਚੱਲਦਾ। ਤੇ ਮੈਂ ਸਮਝਦਾ ਕਿ ਬਾਬਾ ਜੀ ਬੜੇ ਦੂਜਾ ਮਿਹਨਤੀ ਨੇ, ਜਿਹੜੇ ਵੱਖ-ਵੱਖ ਕੰਟਰੀਆਂ 'ਚ ਜਾ ਕੇ, ਹਿੰਦੁਸਤਾਨ ਦੇ ਵੱਖ-ਵੱਖ ਜਗ੍ਹਾ ਜਾ ਕੇ ਲੋਕਾਂ ਕੋਲੋਂ ਸੇਵਾ ਮੰਗਦੇ ਨੇ ਤੇ ਸੇਵਾ ਲਿਆ ਕੇ ਤੇ ਗੁਰੂ ਚਰਨਾਂ 'ਚ ਬਾਬਾ ਦੀਪ ਸਿੰਘ ਦੇ ਸਥਾਨ ਤੇ ਲਾਉਂਦੇ ਨੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸੁਭਾਗਾ ਦਿਨ ਹੈ ਕਿ ਜਦੋਂ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਵਿਖੇ ਸੰਗਤਾਂ ਦਾ ਆਵਾਜਾਈ ਬਹੁਤ ਵਧੀ ਹੈ, ਪਰ ਉਹਦੇ ਵਿੱਚ ਪਾਰਕਿੰਗ ਦੀ ਬਹੁਤ ਸਮੱਸਿਆ ਵੱਡੀ ਪਿਛਲੇ ਦਿਨਾਂ ਤੋਂ ਚੱਲ ਰਹੀ ਹੈ। ਸੋ ਲੰਮੇ ਸਮੇਂ ਤੋਂ ਭੂਰੀ ਵਾਲੇ ਮਹਾਂਪੁਰਸ਼ਾਂ ਦੀ ਜਿਹੜੀ ਸੇਵਾ ਇੱਥੇ ਚੱਲ ਰਹੀ ਹੈ ਔਰ ਅੱਜ ਇਹ ਫਿਰ ਕਾਰ ਪਾਰਕਿੰਗ ਦਾ ਲੈਂਟਰ ਹੈ ਜੋ ਪੈ ਰਿਹਾ। ਸੋ ਮੈਂ ਸਾਰੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ, ਇਹ ਬਾਬਾ ਜੀ ਭੂਰੀ ਵਾਲਿਆਂ ਨੇ ਬਹੁਤ ਵੱਡੀ ਸੇਵਾ ਜਿਹੜੀ ਆਰੰਭ ਕੀਤੀ ਸੀ, ਉਹ ਅੱਜ ਵੀ ਜਿਹੜੀ ਨਿਰੰਤਰ ਜਾਰੀ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਸਮੂਹ ਸੰਗਤਾਂ ਵੱਧ ਚੜ੍ਹ ਕੇ ਗੁਰੂ ਘਰ ਦੀ ਸੇਵਾ ਕਰਨ ਔਰ ਇਸ ਜਿਹੜੀ ਕੱਲ੍ਹ ਚੱਲ ਰਹੀ ਹੈ ਕਾਰ ਸੇਵਾ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।